ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਬਾਰੇ ਹੈ। ਇੱਕ ਵਾਰ ਦੀ ਗੱਲ ਹੈ, ਜਦੋਂ ਧੰਨ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਇੱਕ ਪਿੰਡ ਦੇ ਵਿੱਚ ਪੁੱਜੇ ਹਨ। ਉਸ ਸਮੇਂ ਉੱਥੇ ਵਰਖਾ ਹੋ ਰਹੀ ਸੀ ਤੇ ਸ਼ਾਮ ਦਾ ਸਮਾਂ ਹੋਣ ਵਾਲਾ ਸੀ। ਤਾਂ ਭਾਈ ਮਰਦਾਨਾ ਜੀ ਨੇ ਧੰਨ ਗੁਰੂ ਨਾਨਕ ਦੇਵ ਜੀ ਅੱਗੇ ਬੇਨਤੀ ਕੀਤੀ ਕਿ ਬਾਬਾ ਜੀ, ਮੀਂਹ ਵਰ ਰਿਹਾ ਹੈ ਤੇ ਆਪਾਂ ਨੂੰ ਰਾਤ ਕੱਟਣ ਦੇ ਲਈ ਕੋਈ ਥਾਂ ਚਾਹੀਦੀ ਹੈ, ਤੁਸੀਂ ਮੈਨੂੰ ਆਗਿਆ ਦਿਓ ਤਾਂ ਕਿ ਮੈਂ ਪਿੰਡ ਵਿੱਚ ਜਾਵਾਂ ਤੇ ਕੋਈ ਰਹਿਣ ਦੇ ਲਈ ਜਗ੍ਹਾ ਲੱਭ ਸਕਾਂ। ਪਾਤਸ਼ਾਹ ਤੋਂ ਆਗਿਆ ਲੈ ਕੇ ਭਾਈ ਮਰਦਾਨਾ ਪਿੰਡ ਦੇ ਵਿੱਚ ਚਲਿਆ ਜਾਂਦਾ ਹੈ। ਪਿੰਡ ਵਿੱਚ ਜਾ ਕੇ ਭਾਈ ਮਰਦਾਨਾ ਜੀ ਨੂੰ ਇਸ ਔਕੜ ਦਾ ਸਾਹਮਣਾ ਕਰਨਾ ਪਿਆ ਕਿ ਜਦੋਂ ਉਹ ਹਿੰਦੂ ਦੇ ਘਰ ਜਾਵੇ ਤਾਂ ਉਸ ਨੂੰ ਇਹ ਕਹਿ ਕੇ ਨਾ ਕਰ ਦੇਣ ਕਿ ਤੁਸੀਂ ਇੱਕ ਹਿੰਦੂ ਤੇ ਇੱਕ ਮੁਸਲਮਾਨ ਹੋ ਤੇ ਮੈਂ ਦੋਵਾਂ ਨੂੰ ਆਪਣੇ ਘਰ ਨਹੀਂ ਰੱਖ ਸਕਦਾ। ਜੇ ਕਿਸੇ ਮੁਸਲਮਾਨ ਦੇ ਘਰ ਜਾਵੇ ਤਾਂ ਅੱਗਿਓਂ ਉਹਨਾਂ ਤੋਂ ਵੀ ਇਹੀ ਜਵਾਬ ਸੁਣਨ ਨੂੰ ਮਿਲਦਾ। ਫਿਰ ਭਾਈ ਮਰਦਾਨਾ ਜੀ ਗੁਰੂ ਦੇ ਕੋਲ ਆ ਕੇ ਕਹਿੰਦਾ ਹੈ ਕਿ ਮੈਨੂੰ ਬਾਬਾ ਜੀ ਕੋਈ ਅਜਿਹੀ ਥਾਂ ਨਹੀਂ ਮਿਲੀ ਜਿੱਥੇ ਇੱਕ ਕੋਈ ਰਹਿਣ ਬਸੇਰਾ ਕੀਤਾ ਜਾ ਸਕੇ। ਤਾਂ ਫਿਰ ਧੰਨ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਭਾਈ ਜੀ ਅੱਗੇ ਵਧੇ ਚਲੋ, ਸਾਨੂੰ ਇੱਕ ਸਾਡਾ ਭਗਤ ਯਾਦ ਕਰ ਰਿਹਾ ਹੈ ਤੇ ਅੱਜ ਅਸੀਂ ਉਸ ਦੇ ਇੱਥੇ ਹੀ ਰੁਕਾਂਗੇ। ਭਾਈ ਮਰਦਾਨਾ ਜੀ ਆਪਣੇ ਮਨ ਦੇ ਅੰਦਰ ਇਹ ਸੋਚ ਰਹੇ ਸਨ ਕਿ ਕੋਈ ਵਿਸ਼ੇਸ਼ ਭਗਤ ਹੋਵੇਗਾ ਜਿਨ੍ਹਾਂ ਦੇ ਘਰ ਬਾਬਾ ਜੀ ਠਹਿਰਨਾ ਚਾਹੁੰਦੇ ਹਨ। ਨਾਲ ਹੀ ਭਾਈ ਮਰਦਾਨਾ ਜੀ ਇਹ ਵੀ ਸੋਚਦਾ ਹੈ ਕਿ ਭੁੱਖ ਬਹੁਤ ਲੱਗੀ ਹੈ, ਉੱਥੇ ਜਾ ਕੇ ਹੀ ਪ੍ਰਸ਼ਾਦਾ ਛਕਾਂਗੇ। ਪਰ ਹੁਣ ਹੌਲੀ ਹੌਲੀ ਧੰਨ ਗੁਰੂ ਨਾਨਕ ਦੇਵ ਜੀ ਤਾਂ ਪੂਰਾ ਨਗਰ ਹੀ ਪਾਰ ਕਰ ਗਏ। ਭਾਈ ਮਰਦਾਨਾ ਦੇਖਦਾ ਹੈ ਕਿ ਬਾਬਾ ਜੀ ਤਾਂ ਸਾਰਾ ਨਗਰ ਪਾਰ ਕਰ ਗਏ, ਹੁਣ ਤਾਂ ਇਹ ਕਿਤੇ ਰੁਕੇ ਹੀ ਨਹੀਂ। ਤੇ ਥੋੜ੍ਹੀ ਦੂਰ ਜਾਣ ਤੋਂ ਬਾਅਦ ਉੱਥੇ ਇੱਕ ਟੁੱਟੀ ਜਿਹੀ ਝੋਪੜੀ ਦਿਖਾਈ ਦਿੰਦੀ ਹੈ, ਜਿਸ ਦੇ ਵਿੱਚ ਇੱਕ ਦੀਵਾ ਬਲ ਰਿਹਾ ਸੀ। ਤੇ ਪਾਤਸ਼ਾਹ ਉਸ ਝੋਪੜੀ ਦੇ ਕੋਲ ਜਾ ਕੇ ਰੁਕ ਗਏ ਤੇ ਉੱਥੇ ਖੜ੍ਹ ਕੇ ਪਾਤਸ਼ਾਹ ਨੇ ਆਵਾਜ਼ ਲਗਾਈ ਕਿ ਭਾਈ ਸਤ ਕਰਤਾਰ, ਸਤ ਕਰਤਾਰ। ਤੇ ਝੋਪੜੀ ਦੇ ਅੰਦਰੋਂ ਦਰਦ ਨਾਲ ਕੁਰਲਾਉਂਦਿਆਂ ਹੋਇਆਂ ਇੱਕ ਰੋਗੀ ਦੀ ਆਵਾਜ਼ ਆਈ ਤੇ ਕਹਿਣ ਲੱਗਾ, ਭਾਈ ਤੁਸੀਂ ਕੌਣ ਹੋ? ਮੈਂ ਇੱਕ ਕੁਸ਼ਟ ਰੋਗੀ ਹਾਂ, ਮੈਨੂੰ ਲਾ ਇਲਾਜ ਇੱਕ ਰੋਗ ਹੈ ਤੇ ਕਿਸੇ ਦਾ ਵੀ ਮੇਰੇ ਕੋਲ ਆਉਣਾ ਉਸ ਦੇ ਲਈ ਚੰਗਾ ਨਹੀਂ ਹੈ। ਤਾਂ ਪਾਤਸ਼ਾਹ ਨੇ ਅੱਗੋਂ ਜਵਾਬ ਦਿੱਤਾ ਕਿ ਭਾਈ ਤੁਸੀਂ ਚਿੰਤਾ ਨਾ ਕਰੋ, ਅਸੀਂ ਤਾਂ ਤੁਹਾਡੀ ਸਹਾਇਤਾ ਕਰਨ ਦੇ ਲਈ ਆਏ ਹਾਂ। ਤਾਂ ਫਿਰ ਉਸ ਰੋਗੀ ਨੇ ਅੰਦਰੋਂ ਜਵਾਬ ਦਿੱਤਾ ਕਿ ਭਾਈ ਤੁਹਾਡੀ ਮਰਜ਼ੀ, ਪਰ ਮੇਰੇ ਰੋਗ ਦੇ ਵਿੱਚੋਂ ਬਦਬੂ ਆਉਂਦੀ ਹੈ ਤੇ ਇਸ ਕਰਕੇ ਮੇਰੇ ਕੋਲ ਕੋਈ ਠਹਿਰ ਨਹੀਂ ਸਕਦਾ। ਹੁਣ ਉਸ ਰੋਗੀ ਨੇ ਆਪਣੀ ਝੋਪੜੀ ਦਾ ਦਰਬਾਰ ਖੋਲ੍ਹਿਆ ਤੇ ਪਾਤਸ਼ਾਹ ਉਸ ਝੋਪੜੀ ਦੇ ਅੰਦਰ ਜਾ ਕੇ ਬੈਠ ਗਏ ਤੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਭਾਈ ਮਰਦਾਨਾ ਜੀ, ਤੁਸੀਂ ਰਬਾਬ ਛੇੜੋ ਤੇ ਕੀਰਤਨ ਕਰਨਾ ਸ਼ੁਰੂ ਕਰੋ, ਮੈਂ ਇਸ ਰੋਗੀ ਦੇ ਰੋਗ ਨੂੰ ਠੀਕ ਕਰਨ ਲਈ ਅੱਗ ਉਬਾਲਦਾ ਹਾਂ, ਇਸ ਕੁਸ਼ਟ ਦੇ ਰੋਗੀ ਨੂੰ ਠੀਕ ਕਰਨ ਲਈ ਪਾਣੀ ਉਬਾਲ ਕੇ ਕੋਈ ਦਵਾਈ ਤਿਆਰ ਕਰਦਾ ਹਾਂ। ਫਿਰ ਪਾਤਸ਼ਾਹ ਨੇ ਉੱਥੇ ਪਏ ਇੱਕ ਮਿੱਟੀ ਦੇ ਬਰਤਨ ਵਿੱਚ ਪਾਣੀ ਉਬਾਲਿਆ ਤੇ ਜੋ ਆਪਣੇ ਕੋਲ ਥੈਲਾ ਸੀ ਉਸ ਵਿੱਚੋਂ ਕੱਢ ਕੇ ਕੋਈ ਜੜੀ ਬੂਟੀ ਮਿਲਾਈ ਤੇ ਪਾਤਸ਼ਾਹ ਨੇ ਇਸ ਪਾਣੀ ਦੇ ਨਾਲ ਉਸ ਰੋਗੀ ਦੇ ਜ਼ਖਮਾਂ ਨੂੰ ਧੋ ਦਿੱਤਾ ਤੇ ਬਾਅਦ ਵਿੱਚ ਉਸ ਤੇ ਮਲ੍ਹਮ ਪੱਟੀ ਕਰ ਦਿੱਤੀ। ਤੇ ਜੋ ਰੋਗੀ ਪਹਿਲਾਂ ਦਰਦ ਦੇ ਨਾਲ ਤੜਫ ਰਿਹਾ ਸੀ, ਹੁਣ ਉਸ ਨੂੰ ਆਰਾਮ ਮਹਿਸੂਸ ਹੋਣ ਲੱਗਾ। ਤੇ ਜੋ ਭਾਈ ਮਰਦਾਨਾ ਜੀ ਉੱਥੇ ਅਕਾਲ ਪੁਰਖ ਦਾ ਕੀਰਤਨ ਕਰ ਰਹੇ ਸਨ, ਉਸ ਦੇ ਨਾਲ ਉਸ ਰੋਗੀ ਦਾ ਵੀ ਮਨ ਜੁੜਨ ਲੱਗਾ। ਭਾਈ ਮਰਦਾਨਾ ਜੀ ਨੇ ਉਸ ਰੋਗੀ ਤੋਂ ਪੁੱਛਿਆ ਕਿ ਭਾਈ ਤੁਹਾਨੂੰ ਇਹ ਰੋਗ ਕਿਵੇਂ ਹੋ ਗਿਆ? ਤਾਂ ਜਵਾਬ ਵਿੱਚ ਉਸ ਰੋਗੀ ਨੇ ਕਿਹਾ, ਮੈਂ ਦੀਪਾਲਪੁਰ ਦੇ ਪਿੰਡ ਵਿੱਚ ਇੱਕ ਜ਼ਿਮੀਂਦਾਰ ਸੀ, ਮੇਰੇ ਕੋਲੇ ਬਹੁਤ ਜ਼ਿਆਦਾ ਪੈਸਾ ਸੀ ਤੇ ਮੈਂ ਆਪਣੇ ਅਧਿਕਾਰਾਂ ਦਾ ਗਲਤ ਤਰੀਕੇ ਨਾਲ ਇਸਤੇਮਾਲ ਕੀਤਾ ਤੇ ਜਿਸ ਦੇ ਕਾਰਨ ਕਈ ਔਰਤਾਂ ਮੇਰੀ ਵਾਸ਼ਨਾ ਦਾ ਵੀ ਸ਼ਿਕਾਰ ਹੋ ਗਈਆਂ ਤੇ ਉਹਨਾਂ ਔਰਤਾਂ ਨੇ ਹੀ ਮੈਨੂੰ ਇਹ ਸਰਾਪ ਦਿੱਤਾ ਸੀ ਤੇ ਮੈਨੂੰ ਕੁਸ਼ਟ ਰੋਗ ਹੋ ਗਿਆ। ਫਿਰ ਪਾਤਸ਼ਾਹ ਨੇ ਉਸ ਰੋਗੀ ਨੂੰ ਕਿਹਾ ਕਿ ਭਾਈ, ਕੁਦਰਤ ਦਾ ਇਹ ਨਿਯਮ ਹੈ, ਜੋ ਜੈਸਾ ਕਰੇਗਾ ਉਹ ਵੈਸਾ ਹੀ ਪਾਏਗਾ। ਮਹਾਰਾਜ ਨੇ ਕਿਹਾ ਕਿ ਭਾਈ, ਜੇ ਤੁਸੀਂ ਪਛਤਾਵਾ ਕਰਦੇ ਹੋ ਤਾਂ ਅਸੀਂ ਤੁਹਾਨੂੰ ਅੰਮ੍ਰਿਤ ਪ੍ਰਦਾਨ ਕਰਾਂਗੇ, ਜਿਸ ਦੇ ਨਾਲ ਇਸ ਜ਼ਹਿਰ ਦਾ ਜੋ ਪ੍ਰਭਾਵ ਹੈ ਉਹ ਜਲਦੀ ਹੀ ਖਤਮ ਹੋ ਜਾਵੇਗਾ। ਪਾਤਸ਼ਾਹ ਕਹਿੰਦੇ ਕਿ ਭਾਈ, ਤੁਸੀਂ ਜਲਦ ਹੀ ਨਿਰੋਗ ਹੋ ਜਾਵੋਗੇ। ਮਹਾਰਾਜ ਦੇ ਇਹ ਬਚਨ ਸੁਣਨ ਤੋਂ ਬਾਅਦ ਉਸ ਕੁਸ਼ਟ ਰੋਗੀ ਨੇ ਕਿਹਾ ਕਿ ਪਾਤਸ਼ਾਹ, ਜੇ ਤੁਸੀਂ ਮੈਨੂੰ ਇਸ ਰੋਗ ਤੋਂ ਰਹਿਤ ਕਰ ਦਿਓ ਤਾਂ ਮੈਂ ਬਚਿਆ ਹੋਇਆ ਜੀਵਨ ਸੇਵਾ ਪਰ ਉਪਕਾਰ ਦੇ ਵਿੱਚ ਬਤੀਤ ਕਰਾਂਗਾ। ਫਿਰ ਮਹਾਰਾਜ ਨੇ ਉਹਨਾਂ ਤੋਂ ਇਹ ਬਚਨ ਲੈਣ ਤੋਂ ਬਾਅਦ ਉਸ ਨੂੰ ਉਸ ਅਕਾਲ ਪੁਰਖ ਦੇ ਨਾਲ ਆਪਣਾ ਮਨ ਲਾਉਣ ਦਾ ਵੀ ਇੱਕ ਮੰਤਰ ਦੱਸਿਆ ਤੇ ਪਾਤਸ਼ਾਹ ਨੇ ਉਸ ਰੋਗੀ ਨੂੰ ਨਾਮ ਦਾ ਦਾਨ ਦਿੱਤਾ। ਜਦੋਂ ਅਗਲੀ ਸਵੇਰ ਹੋਈ ਤਾਂ ਉਹ ਰੋਗੀ ਬਿਲਕੁਲ ਠੀਕ ਹੋ ਚੁੱਕਾ ਸੀ ਤੇ ਉਸਨੇ ਪਾਤਸ਼ਾਹ ਅੱਗੇ ਹੱਥ ਜੋੜੇ ਤੇ ਪਾਤਸ਼ਾਹ ਨੂੰ ਕਿਹਾ ਕਿ ਪਾਤਸ਼ਾਹ, ਤੁਸੀਂ ਮੇਰੇ ਤੇ ਬੜੀ ਰਹਿਮਤ ਕੀਤੀ ਹੈ, ਤੁਸੀਂ ਮੈਨੂੰ ਇਸ ਕੁਸ਼ਟ ਰੋਗ ਤੋਂ ਬਚਾ ਦਿੱਤਾ ਹੈ। ਪਾਤਸ਼ਾਹ ਨੂੰ ਕਹਿੰਦਾ ਕਿ ਮਹਾਰਾਜ, ਤੁਸੀਂ ਪੀੜਤ ਦੀ ਪੁਕਾਰ ਸੁਣੀ ਹੈ, ਅਸਲ ਜ਼ਿੰਦਗੀ ਦੇ ਵਿੱਚ ਤਾਂ ਕੋਈ ਵੀ ਮੇਰੇ ਕਰੀਬ ਨਹੀਂ ਸੀ ਆਉਂਦਾ। ਬਦਬੂ ਅਤੇ ਇਸ ਰੋਗ ਦੇ ਕਾਰਨ ਮੇਰੇ ਪਰਿਵਾਰ ਦੇ ਜੋ ਮੈਂਬਰ ਸਨ ਉਹ ਵੀ ਮੈਨੂੰ ਖਾਣਾ ਬਾਹਰੋਂ ਹੀ ਸੁੱਟ ਕੇ ਵਾਪਸ ਮੁੜ ਜਾਂਦੇ ਸਨ। ਫਿਰ ਪਾਤਸ਼ਾਹ ਨੇ ਕੁਝ ਦਿਨ ਤੱਕ ਉਸ ਰੋਗੀ ਦੀ ਉੱਥੇ ਮੱਲ੍ਹਮ ਪੱਟੀ ਜਾਰੀ ਰੱਖੀ ਤੇ ਇਹ ਸਭ ਕੁਝ ਦੇਖ ਕੇ ਉਸ ਕੁਸ਼ਟ ਰੋਗੀ ਦੇ ਪਰਿਵਾਰ ਨੇ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਦੀ ਭੋਜਨ ਦੀ ਵੀ ਬਹੁਤ ਜ਼ਿਆਦਾ ਸੇਵਾ ਕੀਤੀ। ਤੇ ਜਿਵੇਂ ਉਸ ਰੋਗੀ ਨੇ ਗੁਰੂ ਨਾਨਕ ਦੇਵ ਜੀ ਨੂੰ ਬਚਨ ਦਿੱਤਾ ਸੀ ਕਿ ਉਹ ਰਹਿੰਦੀ ਜ਼ਿੰਦਗੀ ਸੇਵਾ ਭਾਵਨਾ ਵਿੱਚ ਲਗਾ ਦੇਵੇਗਾ, ਤਾਂ ਫਿਰ ਉਸਨੇ ਉਵੇਂ ਹੀ ਕਰਿਆ। ਉਹ ਗੁਰੂ ਦੇ ਨਾਮ ਦੇ ਵਿੱਚ ਲੀਨ ਰਹਿਣ ਲੱਗਾ ਤੇ ਉਸ ਦਾ ਜੋ ਰੋਗ ਸੀ ਉਹ ਕੁਝ ਦਿਨਾਂ ਦੇ ਵਿੱਚ ਬਿਲਕੁਲ ਮੁਕਤ ਹੋ ਗਿਆ ਸੀ। ਤੇ ਜਦੋਂ ਇਸ ਗੱਲ ਦਾ ਪੂਰੇ ਪਿੰਡ ਵਿੱਚ ਪਤਾ ਲੱਗਾ ਕਿ ਗੁਰੂ ਜੀ ਨੇ ਉਸ ਰੋਗੀ ਨੂੰ ਠੀਕ ਕਰ ਦਿੱਤਾ ਹੈ, ਤਾਂ ਜਿਨ੍ਹਾਂ ਲੋਕਾਂ ਨੇ ਧੰਨ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਨੂੰ ਆਪਣੇ ਕੋਲ ਰਹਿਣ ਤੋਂ ਇਨਕਾਰ ਕਰ ਦਿੱਤਾ ਸੀ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਪਛਤਾਵਾ ਹੋਇਆ ਤੇ ਉਹਨਾਂ ਨੇ ਮਹਾਰਾਜ ਦੇ ਕੋਲ ਆ ਕੇ ਭਾਈ ਮਰਦਾਨਾ ਜੀ ਤੇ ਧੰਨ ਗੁਰੂ ਨਾਨਕ ਦੇਵ ਜੀ ਤੋਂ ਮਾਫੀ ਮੰਗੀ। ਪਿੰਡ ਦੇ ਲੋਕਾਂ ਨੇ ਪਾਤਸ਼ਾਹ ਕੋਲ ਆ ਕੇ ਬੇਨਤੀ ਕੀਤੀ ਕਿ ਪਾਤਸ਼ਾਹ, ਸਾਨੂੰ ਵੀ ਉਸ ਅਕਾਲ ਪੁਰਖ ਦੇ ਨਾਮ ਲੜ ਲੱਗਣ ਦਾ ਕੋਈ ਢੰਗ ਤਰੀਕਾ ਦੱਸੋ। ਫਿਰ ਪਾਤਸ਼ਾਹ ਨੇ ਉਹਨਾਂ ਲੋਕਾਂ ਨੂੰ ਕਿਹਾ ਕਿ ਭਾਈ, ਇੱਥੇ ਪਿੰਡ ਦੇ ਵਿੱਚ ਇੱਕ ਧਰਮਸ਼ਾਲਾ ਬਣਾ ਦਿਓ ਤੇ ਆਏ ਗਏ ਰਾਹੀ ਪਾਂਧੀਆਂ ਦੀ ਸੇਵਾ ਕਰਿਆ ਕਰੋ। ਇਹ ਸੀ ਇਤਿਹਾਸ ਧੰਨ ਗੁਰੂ ਨਾਨਕ ਦੇਵ ਜੀ ਦੀ। ਇੱਕ ਹੋਰ ਸਾਖੀ ਦਾ ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।